ਹਾਂਜੀ, ਅੱਜ ਤੀਹ ਤੀਹ ਦਸੰਬਰ ਨੂੰ ਜੋ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਨੇ ਬੰਦ ਦੀ ਕਾਲ ਦਿੱਤੀ ਸੀ। ਉਹਨਾਂ ਦੇ ਸਮਰਥਨ ਵਿੱਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਪਾਤੜਾਂ ਭਗਤ ਸਿੰਘ ਚੌਂਕ ਦੇ ਵਿੱਚ ਅਸੀਂ ਬੰਦ ਕਰੀ ਬੈਠੇ। ਅਸੀਂ ਸਰਕਾਰਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਵੀ ਅਸੀਂ ਅਲੱਗ-ਅਲੱਗ ਨਹੀਂ, ਅਸੀਂ ਇਕੱਠੇ ਹਾਂ। ਬੀਜੇਪੀ ਸਰਕਾਰ ਨੇ ਭੁਲੇਖਾ, ਪਰ ਅਸੀਂ ਅਲੱਗ-ਅਲੱਗ ਨਹੀਂ, ਇਕੱਠੇ ਆ, ਇਕੱਠੇ ਹੋ ਕੇ ਲੜ ਰਹੇ ਹਾਂ। ਚਾਹੇ ਭਾਵੇਂ ਅਸੀਂ ਉਹ ਉੱਥੇ ਬੈਠੇ ਨੇ, ਅਸੀਂ ਇੱਥੇ ਬੈਠੇ ਹਾਂ, ਕੰਮ ਸਾਡਾ ਇੱਕੋ, ਅਸੀਂ ਲੱਗੇ ਹੋਏ ਆ ਕਰਨਾ।
ਮੈਂ ਸੁਖਦੇਵ ਸਿੰਘ ਹਰਿਆਊ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਪ੍ਰਧਾਨ ਪਾਤੜਾਂ। ਅੱਜ ਦਾ ਜਿਹੜਾ ਧਰਨਾ ਹੈ, ਇਹ ਧਰਨੇ ਦਾ ਜਿਹੜਾ ਮੇਨ ਅੱਜ ਮੁੱਦਾ ਹੈ, ਉਹ ਦੋ ਫਰੰਟਾਂ ਵੱਲੋਂ ਦਿੱਤਾ ਗਿਆ ਸੀ ਤੀਹ ਤਰੀਕ ਦਾ ਬੰਦ। ਉਹ ਬੰਦ ਦੇ ਵਿੱਚ ਸਾਡੀ ਸਹਿਮਤੀ ਨਾਲ ਹੋਈ ਹੈ, ਉਹਨਾਂ ਦੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਸਹਿਮਤੀ ਦਿੱਤੀ ਹੈ। ਤੇ ਇਹ ਸਿਰਫ ਜੋ ਸਾਡੇ ਡੱਲੇਵਾਲ ਸਾਹਿਬ ਸਾਡੇ ਆਗੂ ਨੇ, ਉਹ ਪੈਂਤੀ ਛੱਤੀ ਦਿਨਾਂ ਤੋਂ ਜਿਹੜੇ ਉਹ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਸਿਰਫ ਇਹ ਹੈ ਵੀ ਉਹਨਾਂ ਵਾਸਤੇ ਵੀ ਉਹਨਾਂ ਦੀ ਅਸੀਂ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਉਹਨਾਂ ਦੀ ਲੰਬੀ ਉਮਰ ਬਖਸ਼ੇ, ਤੇ ਸਰਕਾਰ ਨੂੰ ਵੀ ਕਹਿੰਦੇ ਆ ਕਿ ਉਹਨਾਂ ਦੇ ਮਸਲੇ ਹੱਲ ਕੀਤੇ ਜਾਣ ਤੇ ਉਹ ਜਲਦੀ ਉੱਠ ਕੇ ਆਪੋ ਆਪਣੇ ਜਿਹੜੇ ਉਹ ਘਰਾਂ ਨੂੰ ਜਾਣ ਤੇ ਉਹ ਤੰਦਰੁਸਤੀ ਪ੍ਰਮਾਤਮਾ ਬਖਸ਼ੇ।
ਪੰਜਾਬ ਬੰਦ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਅੱਜ ਪੰਜਾਬ ਬੰਦ?
ਅੱਜ ਦਾ ਜਿਹੜਾ ਮੈਟਰ ਹੈ, ਇਹ ਜਿਹੜਾ ਪਹਿਲਾਂ ਅੰਦੋਲਨ ਚੱਲ ਰਿਹਾ ਹੈ ਦਸ ਮਹੀਨਿਆਂ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ, ਪੈਂਤੀ ਦਿਨਾਂ ਤੋਂ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਜੀ ਸਾਡੇ ਸੀਨੀਅਰ ਲੀਡਰ, ਉਹ ਤਾਂ ਮਰਨ ਵਰਤ ਤੇ ਬੈਠੇ ਹੋਏ ਨੇ, ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਪਰ ਇੱਥੋਂ ਦੀ ਜਿਹੜੀ ਕੇਂਦਰੀ ਸਰਕਾਰ ਹੈ, ਚਾਹੇ ਪੰਜਾਬ ਦੀ ਸਰਕਾਰ ਹੈ, ਉਹਨਾਂ ਤੇ ਟਸ ਤੇ ਮਸ ਨਹੀਂ ਅਜੇ ਤੱਕ ਹੋਈ ਹੈਗੀ, ਕੰਨਾਂ ਤੋਂ ਕੋਈ ਜੂੰ ਨਹੀਂ ਸਰਕੀ ਹੈਗੀ।
ਡੱਲੇਵਾਲ ਸਾਹਿਬ ਨੇ ਪਹਿਲਾਂ ਧਰਨਾ ਦਿੱਤਾ, ਦਸ ਮਹੀਨੇ ਹੋ ਗਏ। ਜਦੋਂ ਇਹ ਸੋਚ ਕੇ ਵੀ ਸਰਕਾਰ ਅਜੇ ਤੱਕ ਕੋਈ ਹਿੱਲਿਆ ਨਹੀਂ, ਫੇਰ ਆਖਰਕਾਰ ਉਸਨੇ ਮਰਨ ਵਰਤ ਆਪਦਾ ਰੱਖਿਆ ਹੋਇਆ। ਪੈਂਤੀ ਦਿਨਾਂ ਤੋਂ ਦੇਖੋ ਤਿਲ ਤਿਲ ਕਰਕੇ ਉਹ ਨਿੱਤ ਡਾਊਨ ਹੋ ਜਾ ਰਹੇ ਨੇ, ਪਰ ਇਹ ਸਰਕਾਰਾਂ ਤੇ ਸਾਡੀਆਂ ਤੇ ਅਜੇ ਤੱਕ ਕੋਈ ਕੰਨ ਤੇ ਜੂੰ ਨਹੀਂ ਸਰਕੀ। ਇੱਥੋਂ ਜਿਹੜੀ ਇੱਥੋਂ ਦੀ ਕੋਰਟਾਂ ਨੇ, ਉਹ ਪੰਜਾਬ ਸਰਕਾਰ ਨੂੰ ਵੀ ਕਹਿ ਰਹੇ ਨੇ ਧੱਕੇ ਨਾਲ ਵੀ ਉਹਨਾਂ ਦਾ ਮਰਨ ਵਰਤ ਖੁਲ੍ਹਾਇਆ ਜਾਵੇ, ਉਹਨਾਂ ਨੂੰ ਚੱਕਿਆ ਜਾਵੇ, ਉੱਥੋਂ ਹਸਪਤਾਲ 'ਚ ਦਾਖਲ ਕੀਤਾ ਜਾਵੇ। ਉਲਟਾ ਸੈਂਟਰ ਨੂੰ ਕਹਿ ਰਹੇ ਆ ਵੀ ਜੋ ਉਹਨਾਂ ਦੀਆਂ ਮੰਗਾਂ ਨੇ, ਜੋ ਮੰਗਾਂ ਨੇ ਜਾਇਜ਼ ਨੇ। ਦਿੱਲੀ ਦੇ ਵਿੱਚ ਪਹਿਲਾਂ ਸੈਂਟਰ ਸਰਕਾਰ ਨੇ, ਕੇਂਦਰ ਸਰਕਾਰ ਨੇ ਉਹ ਮੰਨੀਆਂ ਨੇ। ਅੱਜ ਮੰਨ ਕੇ ਉਹਨਾਂ ਨੂੰ ਫੇਰ ਇੱਕ ਡਰਾਫਟ ਦੇ ਰੂਪ ਦੇ ਵਿੱਚ ਫੇਰ ਪੰਜਾਬ ਸਰਕਾਰਾਂ ਨੂੰ, ਸਟੇਟ ਸਰਕਾਰਾਂ ਨੂੰ ਉਹ ਦਿੱਤੇ ਨੇ ਡਰਾਫਟ ਬਣਾ ਕੇ ਵੀ ਇਹਨਾਂ ਤੇ ਤੁਸੀਂ ਚਰਚਾ ਕਰੋ, ਇਹਨੇ ਜਿਹੜੇ ਕਾਨੂੰਨ ਨੇ ਜਿਹੜੇ ਉਹ ਲਾਗੂ ਕਰੋ। ਜਿਵੇਂ ਕਿ ਪਹਿਲਾਂ ਮੰਡੀਕਰਨ ਨੂੰ ਖਤਮ ਕਰਨ ਦਾ ਕਾਨੂੰਨ ਸੀ, ਸਾਡੀ ਜ਼ਮੀਨਾਂ ਤੇ ਹਮਲੇ ਕਰਨ ਦਾ, ਕਾਰਪੋਰੇਟਰਾਂ ਨੂੰ ਦੇਣ ਦਾ ਹਮਲਾ ਸੀ, ਉਹ ਦੁਬਾਰਾ ਲੈ ਕੇ ਆ ਰਹੇ ਨੇ। ਅਸੀਂ ਉਹਨਾਂ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ, ਲਾਗੂ ਨਹੀਂ ਹੋਣ ਦੇਵਾਂਗੇ। ਜੇ ਉਹ ਲਾਗੂ ਹੁੰਦੇ ਨੇ, ਇੱਥੇ ਕਿਸਾਨ ਨੇ ਤਾਂ ਜੋ ਮਰਨੀ ਹੈ ਮੰਡੀ ਨਾਲ ਖਤਮ ਹੋਣੀ ਆ, ਕਿਸਾਨ ਦਾ ਜੋ ਲੁੱਟ ਹੋਣੀ ਹੋਣੀ ਹੈ। ਜਿਹੜੇ ਇੱਥੋਂ ਦੇ ਮੰਡੀ ਦੇ ਆੜ੍ਹਤੀਏ ਨੇ, ਉਹਨਾਂ ਦਾ ਵੀ ਇੱਥੋਂ ਰੁਜ਼ਗਾਰ ਹੈ ਜਿਹੜਾ ਉਹ ਵੀ ਬੰਦ ਹੋਣਾ। ਮਜ਼ਦੂਰ ਨੇ ਜਿਹੜੇ, ਉਹਨਾਂ ਦੀ ਮਜ਼ਦੂਰੀ, ਉਹਨਾਂ ਦਾ ਰੁਜ਼ਗਾਰ ਵੀ ਜਾਣਾ ਹੈ, ਤੇ ਹੋਰ ਜਿਹੜੇ ਸਾਡੇ ਇੱਥੋਂ ਦੁਕਾਨਾਂ ਕਰਦੇ ਨੇ ਜਾਂ ਹੋਰ ਕਰਦੇ ਨੇ, ਉਹਨਾਂ ਦੇ ਸਾਰੇ ਰੁਜ਼ਗਾਰ ਠੱਪ ਹੋ ਜਾਣੇ। ਰੋਟੀ ਦਾ ਮਸਲਾ ਹੈ ਇਹ ਕਾਰਪੋਰੇਟ ਘਰਾਣਿਆਂ ਦਾ, ਜਿਹੜਾ ਇੱਥੋਂ ਪਤਾ ਹੈ ਵੀ ਅੱਜ ਰੋਟੀ ਤੋਂ ਬਿਨਾਂ ਕੋਈ ਮਨੁੱਖ ਜੀ ਨਹੀਂ ਸਕਦਾ ਹੈਗਾ। ਇਹ ਸਾਡੀ ਰੋਟੀ ਤੇ ਅੱਜ ਵੱਡਾ ਹਮਲਾ ਕਾਰਪੋਰੇਟ ਘਰਾਣਿਆਂ ਦਾ, ਵੱਡੀਆਂ ਸਾਮਰਾਜ ਕੰਪਨੀਆਂ ਦਾ। ਪਰ ਅਸੀਂ ਜੋ ਇਹ ਕਾਰਪੋਰੇਟ ਘਰਾਣਿਆਂ ਦਾ ਸਾਡੇ ਤੇ ਹੱਲਾ ਬੋਲਿਆ ਗਿਆ, ਕਾਨੂੰਨ ਲਿਆਂਦੇ ਗਏ ਨੇ, ਇਹ ਕਾਨੂੰਨਾਂ ਨੂੰ ਕਿਸੇ ਵੀ ਹਾਲਤ 'ਚ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ।
ਸਾਡੀਆਂ ਮੰਗਾਂ ਨੇ ਜੀ, ਉਹ ਬਾਰਾਂ ਮੰਗਾਂ ਨੇ, ਚਾਹੇ ਉਹ ਐਮਐਸਪੀ ਦੀ ਹੈ, ਚਾਹੇ ਉਹ ਆਪਣੇ ਕਰਜ਼ੇ ਦੀ ਹੈ, ਚਾਹੇ ਪੈਨਸ਼ਨ ਦੀ ਹੈ। ਇੱਕ ਸਾਡਾ ਬਾਪੂ ਹੈ ਜਿਹੜਾ ਉਹ ਸੱਤਰ ਬਹੱਤਰ ਸਾਲ ਦਾ ਹੈ, ਕੈਂਸਰ ਨਾਲ ਉਹ ਜੂਝਦਾ ਹੈ, ਪੈਂਤੀ ਦਿਨਾਂ ਦਾ ਉਹ ਉੱਥੇ ਪਿਆ ਹੈ। ਚਾਹੇ ਪੰਜਾਬ ਸਰਕਾਰ ਹੈ, ਚਾਹੇ ਸੈਂਟਰ ਸਰਕਾਰ ਹੈ, ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਹੈ। ਇਸ ਵਾਸਤੇ ਜਿਹੜਾ ਕਿਸਾਨ ਸੰਯੁਕਤ ਮੋਰਚੇ ਦਾ ਜਿਹੜਾ ਅੱਜ ਦਾ ਬੰਦ ਦਾ ਸੱਦਾ ਹੈ, ਇਹਨੂੰ ਅਸੀਂ ਮੁਕੰਮਲ ਬੰਦ ਰੱਖਾਂਗੇ, ਕਿਉਂਕਿ ਜਿਹੜੀ ਉਹ ਗੂੰਗੀ ਬੋਲੀ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਸੈਂਟਰ ਸਰਕਾਰ ਹੈ, ਉਹਦੇ ਕੋਈ ਮਾੜਾ ਮੋਟਾ ਫਰਕ ਪੈ ਸਕੇ।
ਅੱਜ ਜਿਹੜਾ ਤੀਹ ਤਰੀਕ ਦਾ ਬੰਦ ਹੈ, ਅਸੀਂ ਪਾਤੜਾਂ ਦੇ ਵਿੱਚ ਭਗਤ ਸਿੰਘ ਚੌਂਕ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਦੇਖ ਰੇਖ ਦੇ ਵਿੱਚ ਅਸੀਂ ਮੁਕੰਮਲ ਬੰਦ ਕੀਤਾ ਹੋਇਆ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਜਿਹੜੀ ਸਰਕਾਰ ਹੈ, ਅੰਨੀ ਬੋਲੀ ਸਰਕਾਰ, ਲੋਕ ਜਿਹੜੇ ਨੇ ਉਹਨਾਂ ਤੋਂ ਦੁਖੀ ਹੈ, ਲੋਕ ਪੱਖੀ ਨੀਤੀਆਂ ਤੋਂ ਪਾਸਾ ਵੱਟ ਚੁੱਕੀ ਹੈ, ਕਾਰਪੋਰੇਟਾਂ ਦੇ ਹੱਕ ਦੇ ਵਿੱਚ ਇਹ ਸਰਕਾਰ ਜਾਰੀ ਹੈ ਔਰ ਇਹਨਾਂ ਦਾ ਪੂਰਾ ਜ਼ੋਰ ਲੱਗਾ ਹੋਇਆ। ਜਿਹੜੇ ਫੋਰਮ ਸਾਡੇ ਦੋ ਲੜ ਰਹੇ ਨੇ ਅੱਗੇ ਫਰੰਟ ਦੇ ਵਿੱਚ, ਉਹਨਾਂ ਨੂੰ ਖਿਲਾਰਨ ਤੇ, ਨਾ ਕਿ ਮੰਗਾਂ ਮਨਾਉਣ ਵੱਲ। ਇਹ ਜਿੰਨਾ ਚਿਰ ਇਹ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ, ਓਨਾ ਚਿਰ ਇਹ ਲੜਾਈ ਹੋਰ ਤਿੱਖੀ ਤੇ ਤੇਜ਼ ਹੋਏਗੀ। ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ।
ਅਸੀਂ toll plaza worker union Punjab ਦੇ ਵੱਲੋਂ ਇਹ ਸੇਵਾ ਕੀਤੀ ਗਈ ਹੈ। ਮੈਂ ਸੂਬਾ ਮੀਤ ਪ੍ਰਧਾਨ ਹਾਂ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਤੋਂ ਜੀ, ਕਿਉਂਕਿ ਆਪਣੇ ਜ਼ਿਮੀਂਦਾਰਾਂ ਦੀ ਤੇ ਕਿਸਾਨਾਂ ਦੇ ਮਜ਼ਦੂਰਾਂ ਦੀ ਲੜਾਈ ਹੈ ਜੀ ਇਹ। ਆਪਣਾ ਸਭ ਦਾ ਖੜਨ ਦਾ ਫਰਜ਼ ਬਣਦਾ ਹੈ। ਆਪਾਂ ਜੇ ਪੰਜਾਬ ਦੇ ਫਸਲਾਂ ਦੇ ਨਸਲਾਂ ਨੂੰ ਬਚਾਉਣਾ ਹੈ ਤਾਂ ਆਪਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਡੰਡੇ ਝੰਡਾ ਪਾ ਕੇ ਵੱਧ ਤੋਂ ਵੱਧ ਇਕੱਠ ਕਰਕੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਪਹੁੰਚਣਾ ਪਊਗਾ, ਤਾਂ ਹੀ ਆਪਾਂ ਆਪਣੇ ਕੇਂਦਰ ਸਰਕਾਰ ਤੋਂ ਮੰਗਾਂ ਮਨਵਾ ਸਕਦੇ ਹਾਂ ਜੀ।
ਅੱਜ ਸੇਵਾ ਕੀ ਕੀਤੀ ਤੁਹਾਡੇ ਵੱਲੋਂ?
ਸੇਵਾ ਅਸੀਂ ਚਾਹ ਤੇ ਬਿਸਕੁਟ ਦੀ ਕਰ ਰਹੇ ਹਾਂ ਜੀ। ਬਾਕੀ ਆਪਣੇ ਸੋਲਾਂ ਸਤਾਰਾਂ ਦਿਨਾਂ ਤੋਂ ਲਗਾਤਾਰ ਪੈਂ ਟੋਲ ਖਨੌਰੀ ਤੇ ਲੰਗਰ ਚੱਲ ਰਹੀ ਹੈ ਆਪਣਾ ਲਗਾਤਾਰ।
ਕੀ ਇਹ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਜਿਵੇਂ ਇਹਨਾਂ ਦੀ ਮੰਗਾਂ ਨੇ?
ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਭਾਈ, ਇਹਦਾ ਆਪਦੇ ਹੱਕ ਮੰਗ ਰਹੇ ਨੇ, ਹੱਕ ਤੁਹਾਨੂੰ ਦੇਣੇ ਚਾਹੀਦੇ ਨੇ, ਕਿਉਂਕਿ ਆਪਦੇ ਹੱਕ ਦਾ ਸਭ ਕੁਝ ਤੇ ਮਿਲਦੇ ਨੇ, ਬਾਹਰਲੀਆਂ ਸਟੇਟਾਂ 'ਚ ਵੀ ਮਿਲਦੇ ਨੇ, ਬਾਹਰਲੀਆਂ ਕੰਟਰੀਆਂ 'ਚ ਵੀ ਮਿਲਦੇ ਨੇ। ਅਸੀਂ ਕੋਈ ਅਧੂਰੀਆਂ ਮੰਗਾਂ ਨਹੀਂ ਮੰਗ ਰਹੇ, ਅਸੀਂ ਆਪਦੇ ਜੋ ਕਾਨੂੰਨ 'ਚ ਰਹਿ ਕੇ ਅਸੀਂ ਆਪਦੇ ਹੱਕ ਮੰਗ ਰਹੇ ਹਾਂ। ਕਿਸਾਨਾਂ ਨੂੰ ਚਾਹੀਦੇ ਨੇ ਐਮਐਸਪੀ ਸਾਡੀ ਜ਼ਰੂਰੀ ਹੈ। ਹਰ ਇੱਕ ਬੰਦੇ ਦਾ, ਹਰ ਇੱਕ ਵਰਗ ਦੇ ਬੰਦੇ ਦਾ ਅਧਿਕਾਰ ਹੈ, ਉਹ ਆਪਣੀ ਜਿਹੜੀ ਉਹਦੀ ਮਤਲਬ ਸੇਲ ਕਰਦਾ ਹੈ, ਉਹਦਾ ਫਿਕਸ ਰੇਟ ਕੀਤਾ ਹੋਇਆ ਹੈ। ਇਕੱਲੇ ਕਿਸਾਨਾਂ ਕੋਲ ਕਿਉਂ ਨਹੀਂ ਹੈਗਾ? ਛੇ ਮਹੀਨੇ ਪੁੱਤਾਂ ਵਾਂਗੂ ਫਸਲਾਂ ਖੁੱਲ੍ਹੇ ਅਸਮਾਨ 'ਚ ਪਾਲਦੇ ਨੇ, ਪਰ ਇਹਨਾਂ ਦੀ ਫਰਜ਼ ਬਣਦਾ ਆਪਦੀ ਜਿਹੜੀ ਫਸਲਾਂ ਨੇ ਆਪਦੇ ਰੇਟ ਤੇ ਵੇਚਣਾ, ਪਰ ਸਾਡੇ ਤੇ ਵਪਾਰੀ ਰੇਟ ਲਾ ਕੇ ਸਾਡੀਆਂ ਫਸਲਾਂ ਘੱਟ ਰੇਟ 'ਚ ਲੈਂਦੇ ਨੇ। ਸੋ ਇਸ ਲਈ ਅਸੀਂ ਐਮਐਸਪੀ ਦੀ ਮੰਗ ਕਰਦੇ ਹਾਂ ਸਰਕਾਰ ਕੋਲੋਂ।
ਡੱਲੇਵਾਲ ਸਾਹਿਬ ਨੇ ਆਪਣਾ ਜੀਵਨ ਦਾਅ ਤੇ ਲਾ ਰੱਖਿਆ, ਲੱਗਦਾ ਵੀ ਸਰਕਾਰ ਨੂੰ ਮੰਨਣੀ ਚਾਹੀਦੀ ਮੰਗਾਂ।
ਬਿਲਕੁਲ ਮੰਨਣੀ ਚਾਹੀਦੀ ਜੀ, ਕਿਉਂਕਿ ਇਹ ਪੂਰਾ ਪੰਜਾਬ ਹੀ ਮੰਗ ਰਿਹਾ, ਪੰਜਾਬ ਨਹੀਂ ਪੂਰਾ ਭਾਰਤ ਹੀ ਮੰਗ ਰਿਹਾ, ਕਿਉਂਕਿ ਸਾਰਾ ਪਹਿਲਾਂ ਆਪਾਂ ਜਦੋਂ ਦੇਸ਼ ਆਜ਼ਾਦ ਹੋਇਆ ਸੀ, ਉਹ ਕਹਿੰਦੇ ਵੀ ਹਰੀ ਕ੍ਰਾਂਤੀ ਦੀ ਲੋੜ ਹੈ, ਆਪਾਂ ਨੂੰ ਅਨਾਜ ਪੈਦਾ ਕਰਕੇ ਦਿਓ। ਉਦੋਂ ਪੂਰੇ ਪੰਜਾਬ ਨੇ ਸਭ ਤੋਂ ਵੱਧ ਅਨਾਜ ਪੈਦਾ ਕਰਕੇ ਦਿੱਤਾ ਸੀਗਾ। ਜਦੋਂ ਦੇਸ਼ ਨੂੰ ਸਾਡੀ ਲੋੜ ਪੈਂਦੀ, ਅਸੀਂ ਹਿੱਕ ਡਾਹ ਕੇ ਮੂਹਰੇ ਖੜ੍ਹਦੇ ਹਾਂ, ਲੰਗਰ ਲਾਣੇ ਨੇ ਜਾਂ ਕਿਸੇ ਤੇ ਕਿਸੇ ਨੂੰ ਆਰਥਿਕ ਤੌਰ ਤੇ ਲੋੜ ਹੁੰਦੀ ਹੈ, ਪੰਜਾਬ ਸਾਰਿਆਂ ਤੋਂ ਅੱਗੇ ਹੋ ਕੇ ਖੜ੍ਹਦਾ ਹੈ। ਅੱਜ ਪੰਜਾਬ ਨੂੰ ਲੋੜ ਹੈ ਤਾਂ ਸਾਰਿਆਂ ਦਾ ਫਰਜ਼ ਬਣਦਾ ਹੈ ਇਕਜੁੱਟ ਹੋ ਕੇ ਖੜ੍ਹਨ ਦਾ।
ਅੱਜ ਦੇ ਪੰਜਾਬ ਬੰਦ ਦੇ ਸੱਦੇ ਨੂੰ ਮੈਂ ਇਹ ਪੂਰਨ ਬੰਦ ਰਹੇਗਾ, ਇਸ ਬੰਦ ਦੀ ਮੈਂ ਪੂਰਾ ਹਮਾਇਤੀ ਹਾਂ ਔਰ ਇਹ ਜਿਹੜਾ ਬੰਦ ਹੈ ਇਹ ਹੋਣਾ ਵੀ ਚਾਹੀਦਾ ਸੀ। ਇੱਕ ਪਾਸੇ ਡੱਲੇਵਾਲ ਸਾਹਿਬ ਦਾ ਜਿਹੜਾ ਅਨਸ਼ਨ ਹੈ ਉਹ ਲਗਾਤਾਰ ਚੱਲ ਰਿਹਾ, ਡੂੰਘਾ ਹੋ ਰਿਹਾ, ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ ਹੈਗੀ। ਸੁਪਰੀਮ ਕੋਰਟ ਨੂੰ ਵੀ ਮੈਂ ਕਹਿੰਦਾ ਉਹ ਕੇਂਦਰ ਸਰਕਾਰ ਨੂੰ ਹਦਾਇਤ ਕਰੇ ਕਿ ਇਹਨਾਂ ਦੀਆਂ ਜੋ ਮੰਗਾਂ ਮੰਨੀਆਂ ਗਈਆਂ ਸਨ ਉਹ ਫੇਰ ਮੰਨ ਕੇ ਮੁੱਕਰ ਗਈ ਸਰਕਾਰ, ਇਸ ਵੱਲ ਤਾਂ ਧਿਆਨ ਨਹੀਂ ਦੇ ਰਹੀ ਤੇ ਇਹ ਕਿਸਾਨਾਂ ਨੂੰ ਕਹਿ ਰਹੀ ਹੈ ਤੁਸੀਂ ਅਨਸ਼ਨ ਛੱਡ ਦਿਓ, ਤੁਸੀਂ ਮਰਨ ਵਰਤ ਛੱਡ ਦਿਓ। ਇਹ ਕਦੇ ਵੀ ਮੁਮਕਿਨ ਨਹੀਂ ਹੈਗਾ। ਕੇਂਦਰ ਸਰਕਾਰ ਨੂੰ, ਸੁਪਰੀਮ ਕੋਰਟ ਨੂੰ ਮੈਂ ਬੇਨਤੀ ਕਰਦਾ ਉਹ ਕੇਂਦਰ ਸਰਕਾਰ ਨੂੰ ਤਾਕੀਦ ਕਰੇ ਵੀ ਉਹ ਕੇਂਦਰ ਸਰਕਾਰ ਇਹਨਾਂ ਦੀਆਂ ਮੰਗਾਂ ਮੰਨੇ। ਉਹ ਇੱਧਰ ਕੁਛ ਨਹੀਂ ਕਹਿ ਰਹੀ ਹੈਗੀ, ਸਿਰਫ ਕਿਸਾਨ ਯੂਨੀਅਨਾਂ ਨੂੰ ਕਹਿ ਰਹੀ ਹੈ ਤੁਸੀਂ ਮਰਨ ਵਰਤ ਛੱਡ ਦਿਓ, ਤੁਸੀਂ ਇਹ ਸੰਘਰਸ਼ ਵਾਪਸ ਲੈ ਲਓ। ਇਹ ਕਿਵੇਂ ਹੋ ਸਕਦਾ ਹੈ? Thank you, ਮਿਹਰਬਾਨੀ, ਸ਼ੁਕਰੀਆ।
ਬਾਈ ਜੀ, ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਏਕਾ ਜਿੰਦਾਬਾਦ।
ਕਿਸਾਨ ਸੰਯੁਕਤ ਮੋਰਚਾ ਜਿੰਦਾਬਾਦ! ਸਾਡੀਆਂ ਮੰਗਾਂ ਲਾਗੂ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ!